ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਉੱਥੇ ਹੀ ਅੱਜ ਮਹੰਤ ਬਾਬਾ ਪ੍ਰੀਤਮ ਦਾਸ ਜੀ ਮਕਸੂਦੜਾ ਉਦਾਸੀਨ ਡੇਰੇ ਵੱਲੋਂ ਜਿਹੜਾ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ ਨੇ ਤੇ ਬਹੁਤ ਹੀ ਵਿਸ਼ਾਲ ਰੂਪ ਵਿੱਚ ਅੱਜ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ। ਉਹਦੇ ਵਿੱਚ ਸਮੁੱਚੀ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਵੱਡੀ ਪੱਧਰ ਤੇ ਹਾਜ਼ਰੀ ਲਗਵਾਈ ਗਈ। ਇਸ ਮੌਕੇ ਬਾਬਾ ਪ੍ਰੀਤਮ ਦਾਸ ਵੱਲੋਂ ਇੱਕ ਹਵਨ ਕਰਵਾਇਆ ਗਿਆ ਮਾਨਵਤਾ ਦੇ ਭਲਾਈ ਵਾਸਤੇ, ਜੋ ਕਿਉਂਕਿ ਅੱਜ ਆਪਾਂ ਦੇਖਦੇ ਹਾਂ ਵੀ ਹੜ੍ਹਾਂ ਦੀ ਮਾਰ ਆਈ ਹੋਈ ਆ, ਉਹਨਾਂ ਲਈ ਮਾਨਵਤਾ ਲਈ ਉਹਨਾਂ ਨੇ ਇੱਕ ਹਵਨ ਕਰਵਾਇਆ ਗਿਆ ਤੇ ਉਹਦੇ ਵਿੱਚ ਸਮੂਹ ਨਗਰ ਨਿਵਾਸੀਆਂ ਨੇ ਆਪਦੀ ਸ਼ਮੂਲੀਅਤ ਕੀਤੀ, ਕਿਉਂਕਿ ਬਾਬਾ ਜੀ ਵੱਲੋਂ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਡੀ ਪੱਧਰ ਤੇ ਹਿੱਸੇ ਲਏ ਜਾਂਦੇ ਨੇ।
ਪ੍ਰੀਤਮ ਦਾਸ ਡੇਰਾ ਉਦਾਸੀਨ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਪੰਜ ਸੌ ਇਕੱਤੀਵੇਂ ਜਨਮ ਦਿਹਾੜੇ ਤੇ ਸਮੂਹ ਨਗਰ ਨਿਵਾਸੀਆਂ, ਦੇਸ਼ ਵਿਦੇਸ਼ ਵਾਸੀ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਬੋਲ ਭਗਵਾਨ ਸ੍ਰੀ ਚੰਦ ਮਹਾਰਾਜ ਕੀ ਜੈ।
ਹਰੀ ਓਮ ਸ਼ਕੁੰਤਲੇ ਸਵਾਹਾ। ਓਮ ਗਾਇਤਰੀ ਨਮः ਸਵਾਹਾ। ਓਮ ਆਸ਼ਕਤੀ ਸਵਾਹਾ।
ਉੱਤੇ ਬਾਈ ਜਾਣਾ ਜੀ, ਬਾਹਰ ਪਾ ਦਾਂਗੇ ਸਾਰਿਆਂ ਨੂੰ।
ਹਾਂ, ਮਿੱਠੇ ਕੋਲ ਚਾਰ
ਸਾਰਾ ਉੱਥੇ ਪਾ।
ਹਰ ਸਿਵ ਓੰਕਾਰਾ ਮਹਾਵੀਰ ਮਹਾਸ਼ਿਵ ਹਰ ਧਾਕੇ ਧਾਰਾ। ਪੰਚਾਨਨ ਰਾਜ। ਆਪਣੇ ਚਾਵਲ ਖੁੱਲੇ, ਚਾਵਲ ਖੁੱਲੇ ਹੋ ਸਭ ਮੁੰਡੇ ਹਾਥ ਜੋੜ ਕੇ ਪ੍ਰਾਰਥਨਾ ਕਰੋ। ਓਮ ਹਰਿ ਓਮ
ਓਮ ਨਾਨਾ ਸੁਗੰਧ ਪੁਸ਼ਪਾਣੀ ਯਥਾ ਕਾਲ ਪੁਸ਼ਪਾਣੀ ਪੁਸ਼ਪਾਂਜਲਿ ਮਇਆ
ਨਿਰਮਇਆ दत्तं ग्रहाणं परमेश्वरः। मन्त्रहीनं क्रियाहीनं दासो मां नित्यं क्षम्यतां परमेश्वरः। पुष्पांजलिं समर्पयामि। बोलिए गणेश जी महाराज की, शंकर भगवान की, पवन पुत्र हनुमान महाराज की, वृंदावन बिहारी महाराज की, धर्म की, अधर्म का, प्राणियों में ईश्वर का, गौ माता की। हर हर महादेव, हर हर महादेव, हर हर महादेव। बोले श्री महाराज की, गणपति बप्पा मोरिया रे मोरिया।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਕਸੂੜਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣੇ ਵਿਖੇ ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿੱਥੇ ਮਹੰਤ ਪ੍ਰੀਤਮ ਦਾਸ ਜੀ ਮਕਸੂੜੇ ਵੱਲੋਂ ਵੱਡੀ ਪੱਧਰ ਤੇ ਹਰ ਸਾਲ ਭੰਡਾਰਾ ਕੀਤਾ ਜਾਂਦਾ, ਉਸੇ ਨਗਰ ਦੀ ਸਮੁੱਚੀ ਗ੍ਰਾਮ ਪੰਚਾਇਤ, ਸਰਪੰਚ ਭਾਗ ਸਿੰਘ ਤੇ ਉਹਨਾਂ ਦੇ ਪਤਵੰਤੇ ਪੰਚਾਇਤ ਮੈਂਬਰ ਤੇ ਪਿੰਡ ਦੇ ਪਹੁੰਚੇ ਸਾਰੇ ਹੀ ਮੈਂਬਰ ਸਾਹਿਬਾਨ ਤੇ ਹੋਰ ਵੀ ਸੱਜਣ ਜਿੰਨੇ ਵੀ ਆਏ ਨੇ, ਬਾਬਾ ਜੀ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਗਿਆ ਤੇ ਪੂਰੀ ਪਿੰਡ ਦੀ ਪੰਚਾਇਤ ਵੱਲੋਂ ਵੱਡੀ ਪੱਧਰ ਤੇ ਹਰ ਸਾਲ ਜਿੱਥੇ ਇਹ ਭੰਡਾਰਾ ਕੀਤਾ ਜਾਂਦਾ, ਉੱਥੇ ਹੀ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ ਵੀ ਬਾਬਾ ਜੀ ਵੱਲੋਂ ਕਪਾਲ ਮੋਚਨੇ ਤੇ ਵੱਡੇ ਤੀਰਥ ਤੇ ਵੱਡਾ ਯੋਗਦਾਨ ਬਾਬਾ ਪ੍ਰੀਤਮ ਦਾਸ ਵੱਲੋਂ ਕੀਤਾ ਜਾਂਦਾ ਉਪਰਾਲਾ। ਧੰਨਵਾਦ ਕਰਦਾ ਇਹਨਾਂ ਮਹਾਂਪੁਰਸ਼ਾਂ ਦਾ ਚੈਨਲ ਵੱਲੋਂ, ਜੋ ਇਹੋ ਜਿਹੇ ਮਹਾਂਪੁਰਸ਼ਾਂ ਦੇ ਬਦੌਲਤ ਹੀ ਇਹ ਮਾਨਵਤਾ ਦੇ ਕੰਮ ਹੁੰਦੇ ਨੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪਿੰਡ ਮਕਸੂਦੜਾ ਵੱਲੋਂ ਜੋ ਬਾਬਾ ਪ੍ਰੀਤਮ ਦਾਸ ਜੀ ਨੇ ਹਰ ਸਾਲ ਦੀ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਹਰ ਸਾਲ ਦੀ ਤਰ੍ਹਾਂ ਬਹੁਤ ਸੰਗਤਾਂ ਨੇ ਜਿਹੜੀਆਂ ਬਾਹਰੋਂ ਪਿੰਡੋਂ ਸਾਰੀਆਂ ਹੀ ਸੰਗਤਾਂ ਨੂੰ ਇੱਥੇ ਆਉਣ ਤੇ ਅਸੀਂ ਜੀ ਆਇਆਂ ਆਖਦੇ ਹਾਂ, ਤੇ ਨਾਲ ਹੀ ਬਾਬਾ ਜੀਆਂ ਦਾ ਕੋਈ ਵੀ ਸਾਡੇ ਪਿੰਡ ਦੇ ਵਿੱਚ ਮਤਲਬ ਕਿਸੇ ਨੂੰ ਲੋੜ ਆ ਤਾਂ ਬਾਬਾ ਜੀ ਹਰ ਪੱਖੋਂ ਸਾਡੇ ਨਾਲ ਖੜ੍ਹਦੇ ਨੇ, ਕਿਉਂਕਿ ਹਰ ਸਾਲ ਅਸੀਂ ਕਪਾਲ ਮੋਚਨ ਲੰਗਰ ਵੀ ਲਾਉਂਦੇ ਹਾਂ, ਉੱਥੇ ਵੀ ਬਾਬਾ ਸ੍ਰੀ ਚੰਦ ਜੀ ਨੂੰ ਇੱਥੇ ਵੀ ਬਹੁਤ ਵੱਡਾ ਉਪਰਾਲਾ ਕਰਦੇ ਨੇ, ਅਤੇ ਬਾਬਾ ਜੀ ਸਾਡੇ ਨਾਲ ਕਪਾਲ ਮੋਚਨ ਦੇ ਲੰਗਰਾਂ ਦੇ ਵਿੱਚ ਵੀ ਬਹੁਤ ਵੱਡਾ ਸਹਿਯੋਗ ਪਾਉਂਦੇ ਨੇ, ਕਿਉਂਕਿ ਬਾਬਾ ਜੀਆਂ ਦੇ ਸਾਰੀ ਜ਼ਿੰਮੇਵਾਰੀ ਬਾਬਾ ਜੀ ਬਾਬਾ ਪ੍ਰੀਤਮ ਦਾਸ ਜੀਆਂ ਦੀ ਹੋਈ ਉੱਥੇ ਸਾਰੀ ਸੌਂਪੀ ਜਾਂਦੀ ਹੈ ਇਹਨਾਂ ਨੂੰ ਕਿ ਬਾਬਾ ਜੀ ਪ੍ਰੀਤਮ ਦਾਸ ਜੀ ਜੋ ਸ੍ਰੀ ਚੰਦ ਜੀ ਦੇ ਕੱਲ੍ਹ ਸੁਖਮਨੀ ਸਾਹਿਬ ਦੇ ਪਾਠ ਤੇ ਅੱਜ ਬਾਬਾ ਸ੍ਰੀ ਚੰਦ ਜੀ ਦੇ ਲੰਗਰ ਭੰਡਾਰੇ ਚੱਲਦੇ ਹੋਏ ਸਾਰੇ ਇਹ ਨਗਰ ਨੂੰ ਸੁਨੇਹਾ ਤੇ ਬਾਹਰੋਂ ਸਾਡੀਆਂ ਸੰਗਤਾਂ ਆਈਆਂ, ਸਾਰਿਆਂ ਦਾ ਅਸੀਂ ਜੀ ਆਇਆਂ ਆਖਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।